ਇੰਨਾ ਮਹਿੰਗਾ ਪੱਥਰ ਲਾਇਆ ਹੋਇਆ ਉਹਨਾਂ ਨੇ, ਲੋਕਾਂ ਦੇ ਸੱਥਰ ਵਿਛਾ ਕੇ ਆਪਦੇ ਘਰੇ ਪੱਥਰ ਲਾਏ ਨੇ। ਇਹ ਜਿੰਨਾ ਚਿਰ ਬੀ ਨਾਸ ਨਹੀਂ ਹੁੰਦਾ ਨਾ, ਓਨਾ ਚਿਰ ਅਸੀਂ ਛੱਡਣਾ ਨਹੀਂ। ਇਹਨਾਂ ਦੀ ਸਿਰੀ ਦੱਬਣੀ ਪੈਣੀ ਹੈ ਨਾ ਨਸ਼ਾ ਤਸਕਰਾਂ ਦੀ।
ਪੰਜਾਬ 'ਚ ਚੱਲੀ ਬਦਲਾਅ ਦੀ ਲਹਿਰ, ਨਸ਼ਿਆਂ ਖਿਲਾਫ ਜਾਗ ਉੱਠਿਆ ਪੰਜਾਬ। ਬਦਲਾਅ ਦੀ ਲਹਿਰ ਚੱਲਣ ਤੋਂ ਬਾਅਦ ਕਈ ਦਹਾਕਿਆਂ ਮਗਰੋਂ ਪੰਜਾਬ 'ਚ ਕੋਈ ਅਜਿਹੀ ਸਰਕਾਰ ਆਈ ਹੈ ਜੋ ਨਸ਼ਿਆਂ ਖਿਲਾਫ ਪੂਰੀ ਤਾਕਤ ਦੇ ਨਾਲ ਲੜ ਰਹੀ ਹੈ। ਅੱਜ ਪੰਜਾਬ ਦੇ ਕਈ ਨੌਜਵਾਨ ਨਸ਼ਿਆਂ ਨੂੰ ਛੱਡ ਕੇ ਖੇਡਾਂ ਵੱਲ ਅੱਗੇ ਵਧ ਰਹੇ ਨੇ ਤੇ ਖੇਤੀਬਾੜੀ ਦੇ ਨਾਲ ਜੁੜ ਰਹੇ ਨੇ। ਪਰ ਕੋਈ ਵੀ ਸਮਾਜ ਦੀ ਲੜਾਈ ਇਕੱਲਿਆਂ ਨਹੀਂ ਜਿੱਤੀ ਜਾ ਸਕਦੀ। ਜੇਕਰ ਪੰਜਾਬ 'ਚ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਦੇ ਨਾਲ ਖੜਨਾ ਪਵੇਗਾ। ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵੱਲੋਂ ਸ਼ੁਰੂ ਕੀਤੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਤੁਸੀਂ ਵੀ ਯਾਤਰਾ 'ਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ।
ਸੋਲਾਂ ਏਸ਼ੀਅਨ ਸ਼ੂਟਿੰਗ ਚੈਂਪੀਅਨਸ਼ਿਪ ਦੇ ਵਿੱਚ ਜਿਹੜੀ ਹੈ ਪਟਿਆਲਾ ਦੀ ਧੀ ਕ੍ਰਿਸ਼ਿਕਾ ਦੀ ਜਿਹੜੀ ਸਿਲੈਕਸ਼ਨ ਹੋਈ ਹੈ। ਇਸ ਵਕਤ ਪੂਰਾ ਪਰਿਵਾਰ ਸਾਡੇ ਨਾਲ ਹੈ, ਖੁਸ਼ੀਆਂ ਦਾ ਮਾਹੌਲ ਹੈ ਪਰਿਵਾਰ ਦੇ ਵਿੱਚ। ਅਤੇ ਖਾਸ ਗੱਲ ਇਹ ਹੈ ਕਿ ਕ੍ਰਿਸ਼ਿਕਾ ਜੋਸ਼ੀ ਦੇ ਪਿਤਾ ਉਸਦੇ ਕੋਚ ਵੀ ਹੈ ਤੇ ਪਿਤਾ ਵੀ ਤਾਂ ਹੈਗੇ ਹੈ। ਤਾਂ ਕਿਸ ਤਰ੍ਹਾਂ ਦਾ ਮਾਹੌਲ ਸੀਗਾ ਪਰਿਵਾਰ ਦੇ ਵਿੱਚ, ਉਹ ਸਾਰਾ ਕੁਝ ਜਾਣਾਂਗੇ, ਕਿਉਂਕਿ ਅੱਜ ਪਰਿਵਾਰ ਦੇ ਵਿੱਚ ਕਾਫੀ ਖੁਸ਼ੀਆਂ ਦਾ ਮਾਹੌਲ ਹੈ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਜਾਣਨਾ ਚਾਹਾਂ, ਦਾ ਧੀ ਸੀਗੀ, ਦੂਜੇ ਪਾਸੇ ਸਟੂਡੈਂਟ ਵੀ ਸੀਗੀ ਅਕੈਡਮੀ 'ਚ, ਕਿਸ ਤਰ੍ਹਾਂ ਦਾ ਮਾਹੌਲ ਚੱਲਦਾ ਸੀਗਾ ਫਿਰ?
ਬਿਲਕੁਲ ਜੀ, ਮਾਹੌਲ ਤਾਂ ਸੇਮ। ਦੇਖੋ, ਚਾਹੇ ਮੇਰੀ ਡੋਟਰ ਹੈ, ਚਾਹੇ ਸਾ- ਸਾਰੇ ਬੱਚੇ, ਸਾਰੇ ਮੇਰੇ ਵਾਸਤੇ ਇੱਕ ਬਰਾਬਰ ਹੈ ਜੀ। ਅਤੇ ਸ਼ੁਰੂ ਤੋਂ ਜਿਵੇਂ ਸ਼ੂਟਰ ਸਾਡੇ ਕੋਲ ਗੇਮ ਕਰਦੇ, ਉਸ ਤਰ੍ਹਾਂ ਕ੍ਰਿਸ਼ਿਕਾ ਨੇ ਵੀ ਗੇਮ ਕੀਤੀ ਜੀ ਡਿਸਿਪਲਨ 'ਚ ਰਹਿ ਕੇ, ਅਤੇ ਅੱਜ ਪਰਮਾਤਮਾ ਵੱਲੋਂ ਜਿਹੜਾ ਇਹਨੂੰ ਫਲ ਮਿਲ ਰਿਹਾ ਜੀ।
ਜਦੋਂ ਪਤਾ ਲੱਗਾ ਨਾ ਵੀ ਸਿਲੈਕਸ਼ਨ ਹੋਈ ਹੈ ਧੀ ਦੀ, ਤਾਂ ਕਿੰਨੀ ਕੁ ਖੁਸ਼ੀ ਸੀਗੀ ਜਦੋਂ ਪਤਾ ਚੱਲਿਆ ਵੀ ਅੱਜ?
ਬਹੁਤ ਖੁਸ਼ੀ ਸੀ ਜੀ। ਕਾਫੀ ਸਾਲ ਤੋਂ ਮਿਹਨਤ ਕਰਦੀ ਆ ਰਹੀ ਹੈ ਜੀ, ਬੱਚਾ ਸਾਡਾ ਬਹੁਤ ਮਿਹਨਤ ਕਰ ਰਿਹਾ। ਚਲੋ ਪਰਮਾਤਮਾ ਨੇ ਫਲ ਦਿੱਤਾ ਜੀ ਅਤੇ ਅੱਜ ਬੱਚਾ ਅ, ਪੰਜਾਬ ਵੱਲੋਂ ਇਕੱਲੀ ਇਕਲੌਤੀ ਲੜਕੀ ਹੈ ਜੀ ਜਿਹੜੀ ਏਸ਼ੀਅਨ ਸ਼ੂਟਿੰਗ ਚੈਂਪੀਅਨਸ਼ਿਪ ਵਿੱਚ ਡਬਲ ਟਰੈਪ ਦੇ ਵਿੱਚ ਖੇਡਣ ਜਾ ਰਹੀ ਹੈ ਜੀ।
ਸੋਲ੍ਹਵੀਂ ਹੈ ਨਾ ਏਸ਼ੀਅਨ ਚੈਂਪੀਅਨਸ਼ਿਪ ਹੈ। ਹਾਂਜੀ। ਤੇ ਤਿਆਰੀ ਵੀ ਕਾਫੀ ਕਰਨੀ ਪੈਂਦੀ ਹੈ, ਕਿੰਨੀ ਕੁ ਤਿਆਰੀ ਕਰਵਾਈ ਫਿਰ, ਕੀ ਇਸ ਤਰ੍ਹਾਂ ਚੱਲਦਾ ਸ਼ਡਿਊਲ ਸਾਰਾ?
ਅ, ਤਿਆਰੀ ਤਾਂ ਸਰ ਇਹ ਦੋ ਤਿੰਨ ਸਾਲ ਤੋਂ ਕਰ ਰਹੀ ਹੈ। ਲਾਸਟ ਈਅਰ ਦਾ ਨੈਸ਼ਨਲ ਮੈਡਲ ਵੀ ਸੀਗਾ ਜੀ। ਉਸ ਤੋਂ ਪਹਿਲਾਂ ਖੇਲੋ ਇੰਡੀਆ ਯੂਥ ਗੇਮਸ ਹੈ ਜਿਹੜੀ ਪ੍ਰਧਾਨ ਮੰਤਰੀ ਵੱਲੋਂ ਇੱਕ ਬਹੁਤ ਵੱਡਾ ਹਿੰਦੁਸਤਾਨ 'ਚ ਟੂਰਨਾਮੈਂਟ ਕਰਾਇਆ ਜਾਂਦਾ, ਉਹਦੇ ਵਿੱਚ ਵੀ ਇਹਦਾ ਸਿਲਵਰ ਮੈਡਲ ਆਇਆ ਸੀਗਾ ਜੀ। ਅਤੇ ਹੁਣ ਬਾਬੇ ਦੀ ਕਿਰਪਾ ਨਾਲ ਏਸ਼ੀਅਨ ਚੈਂਪੀਅਨਸ਼ਿਪ, ਚਲੋ ਪਰਮਾਤਮਾ ਸੁੱਖ ਰੱਖੇ, ਚਲੋ ਮੈਡਲ ਲੈ ਕੇ ਆਵੇ, ਦੇਸ਼ ਦਾ ਨਾਮ ਰੋਸ਼ਨ ਕਰੇ।
ਕ੍ਰਿਸ਼ਿਕਾ, ਕਿੰਨੀ ਕੁ ਪ੍ਰੈਕਟਿਸ ਕਰਨੀ ਪਈ ਹੈ ਨਾ ਜਦੋਂ ਸਿਲੈਕਸ਼ਨ ਹੋਈ ਹੈ ਹੁਣ ਤਾਂ, ਕਿੰਨੀ ਕੁ ਪ੍ਰੈਕਟਿਸ ਕਰਨੀ ਪਈ?
ਕਾਫੀ ਪ੍ਰੈਕਟਿਸ ਕਰਨੀ ਪਈ ਸੀ, ਮਤਲਬ ਘਰੋਂ ਦੂਰ ਰਹਿ ਕੇ ਉੱਥੇ ਦਿੱਲੀ ਦੇ ਵਿੱਚ ਕੈਂਪ ਲਗਾਉਣਾ, ਸਾਰਾ ਕੁਛ ਉੱਥੇ ਪ੍ਰੈਕਟਿਸ ਕਰਨੀ, ਪੂਰੇ ਲਗਾਤਾਰ ਸੱਤ ਦੇ ਸੱਤ ਦਿਨ ਪ੍ਰੈਕਟਿਸ ਕਰਨੀ ਅਤੇ ਕਾਫੀ ਮੁਸ਼ਕਿਲ ਸੀਗਾ ਮੈਨੂੰ ਸਟਾਰਟਿੰਗ ਦੇ ਵਿੱਚ ਲੱਗਿਆ, ਬਟ ਉਹ ਹੌਲੀ ਹੌਲੀ ਆਦਤ ਪੈ ਗਈ ਸੀਗੀ। ਹੁਣ ਮਤਲਬ ਕਾਫੀ ਟਾਈਮ ਤੋਂ ਮੈਂ ਪ੍ਰੈਕਟਿਸ ਕਰ ਰਹੀ ਹਾਂ, ਦੋ ਤਿੰਨ ਸਾਲ ਹੋ ਗਏ ਨੇ ਮੈਨੂੰ ਇਸੇ ਗੇਮ ਦੇ ਵਿੱਚ, ਤਾਂ ਕਹਿ ਸਕਦੇ ਹੋ ਬਹੁਤ ਪ੍ਰੈਕਟਿਸ ਲੱਗਦੀ ਹੈ।
ਹੂੰ।
ਹਾਂਜੀ।
ਮੁਸ਼ਕਿਲਾਂ ਕਿੰਨੀਆਂ ਕੁ ਆਈਆਂ? ਕਿਉਂਕਿ ਕਾਫੀ ਕਹਿੰਦੇ ਮੁਸ਼ਕਿਲਾਂ ਵੀ ਬੜੀਆਂ ਆਉਂਦੀਆਂ ਜ਼ਿੰਦਗੀ ਦੇ ਵਿੱਚ, ਹੈ ਨਾ, ਕੀ ਕੋਈ ਸੈਕਰੀਫਾਈਸ ਕੀਤਾ?
ਮੁਸ਼ਕਿਲਾਂ ਆਉਂਦੀਆਂ ਨੇ ਕਾਫੀ। ਮੈਨੂੰ ਯੂਜੂਅਲੀ ਫਿਜ਼ੀਕਲੀ ਕਾਫੀ ਮਤਲਬ ਦਿੱਕਤ ਆਈ ਸੀ, ਮੇਰੀ ਬੈਕ ਇੰਜਰੀ ਹੋ ਗਈ ਸੀ ਖੇਲੋ ਇੰਡੀਆ ਤੋਂ ਬਾਅਦ ਅਤੇ ਮੈਨੂੰ ਮਤਲਬ ਡੇਢ ਸਾਲ ਹੋ ਗਿਆ ਸੀਗਾ। ਪਿਛਲੇ ਸਿਕਸ ਮੰਥ ਤਾਂ ਮੈਂ ਮਤਲਬ ਬਿਲਕੁਲ ਹੀ ਨਾ ਨਹੀਂ ਕਰ ਪਾ ਰਹੀ ਸੀ ਗੇਮ ਨਾਲ। ਮੈਂ ਤਾਂ ਪਾਪਾ ਨੂੰ ਕਹਿ ਤਾ ਸੀ ਵੀ ਛੱਡ ਦਿੰਦੇ ਹਾਂ, ਮੇਰੇ ਤੋਂ ਨਹੀਂ ਹੋ ਰਹੀ। ਪਾਪਾ ਕਹਿੰਦੇ ਦੇਖ ਲੈ, ਬਟ ਫਿਰ ਮੈਨੂੰ ਮਤਲਬ ਐਵੇਂ ਕਿਸੇ ਦਾ ਫੋਨ ਆਇਆ ਵੀ ਹਾਂਜੀ ਤੁਹਾਡੀ ਸਿਲੈਕਸ਼ਨ ਹੋਈ ਹੈ, ਕੰਗਰੈਚੁਲੇਸ਼ਨਸ। ਮੈਂ ਕਿਹਾ ਨਹੀਂ, ਐਵੇਂ ਥੋੜ੍ਹੀ ਹੁੰਦਾ। ਓਕੇ, ਮੈਂ ਫਿਰ ਚੈੱਕ ਕੀਤੀ ਲਿਸਟ, ਹਾਂ ਮੇਰਾ ਨਾਮ ਸੀਗਾ। ਫਿਰ ਮੈਂ ਕਿਹਾ ਛੱਡੋ, ਬੈਕ ਪੇਨ ਹੋਈ ਜਾਏਗੀ ਬਾਅਦ 'ਚੋਂ, ਪਹਿਲਾਂ ਇਹ ਜ਼ਿਆਦਾ ਜ਼ਰੂਰੀ ਹੈ। ਫਿਰ ਉਸ ਤੋਂ ਬਾਅਦ ਮੈਂ ਪ੍ਰੋਪਰ ਪ੍ਰੈਕਟਿਸ ਕੀਤੀ ਹੈ, ਪ੍ਰੋਪਰ ਮਤਲਬ ਆਪਣਾ ਫਿਜ਼ੀਓਥੈਰੇਪੀ ਕਰਵਾਈ ਹੈ, ਪ੍ਰੋਪਰ ਆਪਣਾ ਧਿਆਨ ਦਿੱਤਾ ਅਤੇ ਪ੍ਰੈਕਟਿਸ ਕੀਤੀ ਹੈ।
ਹੂੰ, ਹੁਣ ਕਿਹੜੀ ਜਗ੍ਹਾ ਹੋ ਰਿਹਾ ਹੈ ਜਿਹੜਾ ਕੰਪੀਟੀਸ਼ਨ ਹੈ?
ਇਹ ਹੋ ਰਿਹਾ ਸਿਕਸਟੀਨਥ ਏਸ਼ੀਅਨ ਸ਼ੂਟਿੰਗ ਚੈਂਪੀਅਨਸ਼ਿਪ ਹੋ ਰਹੀ ਹੈ ਕਜ਼ਾਕਿਸਤਾਨ ਦੇ ਵਿੱਚ। ਉੱਥੇ ਪੰਦਰਾਂ ਤਰੀਕ ਤੋਂ ਹੋਈ ਪਈ ਹੈ ਅਤੇ ਥਰਟੀਅਥ ਤੱਕ ਚੱਲਣਗੀਆਂ। ਹਾਲੇ ਕਾਫੀ ਬੱਚੇ ਗਏ ਹੋਏ ਨੇ ਉੱਥੇ, ਪ੍ਰੈਕਟਿਸ ਕਰ ਰਹੇ ਨੇ, ਮੈਚਿਸ ਲਾ ਰਹੇ ਆ, ਬਹੁਤ ਸਾਰੇ ਮੈਡਲਸ ਜਿੱਤੇ ਨੇ, ਤਾਂ ਉੱਥੇ ਹੋ ਰਿਹਾ। ਹਾਂਜੀ।
ਤੇ ਕਿੰਨਾ ਕੁ ਟਫ ਲੱਗ ਰਿਹਾ ਹੁਣ, ਕਿਉਂਕਿ ਉੱਥੇ ਕਾਫੀ ਵੱਡਾ ਮੁਕਾਬਲਾ ਹੋਣਾ ਨਾ ਹੁਣ ਅੱਗੇ ਜਾ ਕੇ ਏਸ਼ੀਅਨ ਖੇਡਾਂ ਨੇ, ਕਿੰਨਾ ਕੁ ਟਫ ਲੱਗ ਰਿਹਾ?
ਟਫ ਤਾਂ ਮੈਂ ਆਹੀ ਸੋਚ ਕੇ ਚੱਲ ਰਹੀ ਹਾਂ ਵੀ ਕੰਪੀਟੀਸ਼ਨ ਅੱਛਾ ਖਾਸਾ ਹੋਏਗਾ, ਕਿਉਂਕਿ ਆਲ ਓਵਰ ਏਸ਼ੀਆ ਬੱਚੇ ਆ ਰਹੇ ਆ। ਤੁਹਾਨੂੰ ਪਤਾ ਹੈ ਚਾਈਨਾ ਬਹੁਤ ਅੱਛਾ ਕੰਟਰੀ ਆ, ਉੱਥੋਂ ਆਉਣਗੇ ਬੱਚੇ, ਬਾਕੀ ਏਸ਼ੀਅਨ ਕੰਟਰੀਜ਼ ਤੋਂ ਬੱਚੇ ਆਉਣਗੇ, ਤਾਂ ਮੈਂ ਇਹ ਐਕਸਪੈਕਟ ਨਹੀਂ ਕਰ ਸਕਦੀ ਵੀ ਕੰਪੀਟੀਸ਼ਨ ਉੱਥੇ ਬਹੁਤ ਲਾਈਟ ਹੋਏਗਾ। ਮੈਂ ਆਪਣਾ ਬੈਸਟ ਦੇਵਾਂਗੀ ਉੱਥੇ, ਕੋਸ਼ਿਸ਼ ਕਰਾਂਗੀ ਮੈਡਲ ਜਿੱਤ ਕੇ ਆਵਾਂ।
ਇਕਵਿਪਮੈਂਟਸ ਵੀ ਕਾਫੀ ਮਹਿੰਗੇ ਹੁੰਦੇ ਨੇ ਨਾ, ਇਹ ਕਾਫੀ ਮਹਿੰਗੀ ਖੇਡ ਮੰਨੀ ਜਾਂਦੀ ਹੈ, ਹੈ ਨਾ, ਅਤੇ ਫਿਰ ਕਿਸ ਤਰ੍ਹਾਂ ਮਤਲਬ ਕਰਵਾਇਆ ਸਾਰਾ ਕੁਝ, ਹੈ ਨਾ?
ਸਰ, ਇਹ ਜਿਹੜੀ ਸ਼ੂਟਿੰਗ ਗੇਮ ਹੈ, ਇਹ ਹਮੇਸ਼ਾ ਸ਼ੌਂਕ ਨਾਲ ਹੀ ਹੁੰਦੀ ਹੈ ਜੀ। ਮੈਨੂੰ ਸ਼ੌਂਕ ਸੀਗਾ ਜੀ ਵੀ ਅਸੀਂ ਖੇਡੀਏ, ਚਲੋ ਸਾਨੂੰ ਕੁਝ ਫਾਈਨੈਂਸ਼ੀਅਲ ਦਿੱਕਤ ਸੀ, ਅਸੀਂ ਨਹੀਂ ਕਰ ਪਾਏ, ਪਰ ਹੁਣ ਚਲੋ ਚਲੋ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਆਪਣੇ ਬੱਚੇ 'ਤੇ ਪੂਰਾ ਖਰਚ ਕਰਾਂਗੇ, ਸਾਨੂੰ ਕੋਈ ਦਿੱਕਤ ਨਹੀਂ ਹੈ ਜੀ। ਪੂਰਾ ਜ਼ੋਰ ਲਾਵਾਂਗੇ ਵੀ ਦੇਸ਼ ਵਾਸਤੇ ਨਾਮ ਰੋਸ਼ਨ ਕਰੇ।
ਤੇ ਝਿੜਕਾਂ ਵੀ ਲਗਾਈਆਂ ਸੀਗੀਆਂ, ਕੋਚ ਵੀ ਹੋ ਤੁਸੀਂ, ਹੈ ਨਾ, ਵੀ ਤਾਂ ਵੀ ਝਿੜਕਾਂ ਵੀ ਲਗਾਈਆਂ ਸੀਗੀਆਂ ਜਦੋਂ ਕੋਈ ਕਮੀ ਪੇਸ਼ੀ ਲੱਗਦੀ ਸੀਗੀ?
ਉਹ ਤਾਂ ਸਰ ਚਲੋ ਚੱਲਦਾ ਰਹਿੰਦਾ, ਲਾਈਫ ਦਾ ਪਾਰਟ ਹੈ। ਜਦ ਤੱਕ ਆਪਾਂ ਬੱਚਿਆਂ ਨੂੰ, ਜਿਹੜਾ ਕੋਈ ਬੱਚਾ ਸ਼ੂਟਰ ਹੈ, ਜੇ ਆਪਾਂ ਨੂੰ ਦੱਸਾਂਗੇ ਨਹੀਂ, ਝਿੜਕਾਂਗੇ ਨਹੀਂ, ਤਾਂ ਫਿਰ ਉਹ ਬੰਦਾ ਲਾਈਫ ਦੇ ਵਿੱਚ ਸਕਸੈਸ ਕਿਵੇਂ ਹੋਏਗਾ ਜੀ?
ਕਿਸ ਤਰ੍ਹਾਂ ਦਾ ਲੱਗ ਰਿਹਾ ਜੀ ਅੱਜ ਤੁਹਾਡੀ ਬੇਟੀ ਦੀ ਸਿਲੈਕਸ਼ਨ ਹੋਈ ਹੈ ਨਾ?
ਸਰ, ਬਹੁਤ ਪ੍ਰਾਊਡ ਮੂਮੈਂਟ ਹੈ ਸਾਡੇ ਵਾਸਤੇ। ਸਾਡੀ ਬੇਟੀ ਹੈ ਐਜ਼ ਵੈਲ ਐਜ਼ ਸਾਡੀ ਅਕੈਡਮੀ ਦੀ ਸ਼ੂਟਰ ਹੈ। ਪਟਿਆਲੇ ਸ਼ਹਿਰ ਦਾ, ਪੰਜਾਬ ਸੂਬੇ ਦਾ ਨਾਮ ਰੌਸ਼ਨ ਕਰਨ ਜਾ ਰਹੀ ਹੈ ਔਰ ਸਭ ਤੋਂ ਵੱਡੀ ਗੱਲ ਹੈ, ਇੰਡੀਆ ਨੂੰ ਰਿਪਰੈਜ਼ੈਂਟ ਕਰਨ ਜਾ ਰਹੀ ਹੈ, ਤਾਂ ਆਪਣੇ ਆਪ ਦੇ ਵਿੱਚ ਹੀ ਬਹੁਤ ਵੱਡੀ ਗੱਲ ਹੈ, ਬਹੁਤ ਵੱਡਾ ਪ੍ਰਾਊਡ ਹੈ ਸਾਰਿਆਂ ਵਾਸਤੇ ਹੀ।
ਹੂੰ। ਤੁਸੀਂ ਤਾਂ ਮਾਂ ਹੋ ਨਾ, ਮਤਲਬ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਚੱਲਦਾ ਸੀਗਾ ਵੀ ਜਦੋਂ ਅਕੈਡਮੀ ਤੋਂ ਆਉਣਾ, ਸ਼ਡਿਊਲ ਚੱਲਦਾ ਸੀਗਾ ਵੀ ਸਾਰਾ ਦਿਨ ਤਾਂ ਵੀ ਬਿਜ਼ੀ ਹੁੰਦੇ ਹੋਵੋਗੇ?
ਹਾਂਜੀ ਸਰ, ਸਾਰਾ ਦਿਨ, ਕਿਉਂਕਿ ਪਰਵੇਜ਼ ਜੀ ਏਅਰ ਦੀ ਕੋਚਿੰਗ ਦਿੰਦੇ ਹੈ ਔਰ ਕ੍ਰਿਸ਼ਿਕਾ ਸ਼ੋਟਗਨ ਇਵੈਂਟ ਕਰਦੀ ਹੈ। ਦੋਨਾਂ ਦਾ ਡਿਫਰੈਂਟ ਹੈ, ਦੋਨਾਂ ਦੀ ਟਾਈਮਿੰਗਸ ਆਉਣ ਜਾਣ ਦੀਆਂ ਡਿਫਰੈਂਟ ਹੈ, ਤਾਂ ਸਾਡੇ ਘਰੇ ਤਾਂ ਸਾਰਾ ਦਿਨ ਸ਼ੂਟਿੰਗ ਵਾਲਾ ਹੀ ਮਾਹੌਲ ਰਹਿੰਦਾ ਕਿ ਕੋਈ ਆ ਗਿਆ, ਕੋਈ ਚਲਾ ਗਿਆ, ਕਿਸੇ ਨੇ ਜਾਣਾ ਹੈ, ਕਿਸੇ ਦੀ ਜਾਣ ਦੀ ਤਿਆਰੀ ਕਰਨੀ ਹੈ। ਸਾਰਾ ਦਿਨ ਬਸ ਸ਼ੂਟਿੰਗ 'ਚ ਹੀ ਬਿਜ਼ੀ ਹੁੰਦੇ ਹਾਂ ਅਸੀਂ।
ਹੂੰ।
ਤੇ ਹੁਣ ਫਿਰ ਪ੍ਰੈਕਟਿਸ ਚੱਲ ਰਹੀ ਹੈ? ਜਾਰੀ ਹੈ?
ਹਾਂਜੀ ਹਾਂਜੀ, ਚੱਲ ਰਹੀ ਹੈ।
ਕਿੰਨਾ ਕਿੰਨਾ ਕੁ ਦਰਦ ਹੈ ਹੁਣ ਫਿਰ? ਹੁਣ ਤਾਂ ਵਧਾਤੀ ਹੋਏਗੀ ਅੱਗੇ ਨਾਲੋਂ ਤਾਂ।
ਮੈਂ ਵਧਾਈ ਨਹੀਂ ਐਜ਼ ਸੱਚ, ਕਿਉਂਕਿ ਮੈਨੂੰ ਫਿਜ਼ੀਓਥੈਰੇਪਿਸਟ ਥੋੜ੍ਹਾ ਕਿਹਾ ਵੀ ਆਰਾਮ ਨਾਲ ਕਰਨਾ, ਬਟ ਮੈਂ ਮਤਲਬ ਆਪਣੇ ਵੱਲੋਂ ਬੈਸਟ ਕਰ ਰਹੀ, ਜਿੰਨਾ ਪਹਿਲਾਂ ਕਰ ਰਹੀ ਸੀ ਵਾਪਿਸ ਓਨਾ ਹੀ ਕਰ ਰਹੀ ਹਾਂ, ਕਿਉਂਕਿ ਸਟੈਮਿਨਾ ਵੀ ਚਾਹੀਦਾ ਹੁੰਦਾ, ਸਾਰਾ ਕੁਝ ਚਾਹੀਦਾ ਹੁੰਦਾ। ਆਪਣੇ ਵੱਲੋਂ ਮੈਂ ਕੋਸ਼ਿਸ਼ ਕਰ ਰਹੀ ਕਿ ਪ੍ਰੋਪਰ ਕਰਾਂ।
ਫੋਨ ਤਾਂ ਕਾਫੀ ਆ ਰਹੇ ਹੋਣਗੇ ਫਰੈਂਡ ਸਰਕਲ ਚੋਂ ਨਾ ਵੀ ਇੱਦਾਂ ਕਰਕੇ ਸਿਲੈਕਸ਼ਨ ਹੋ ਗਈ, ਸਵੇਰ ਤੇ ਲੱਗਿਆ ਹੋਏਗਾ ਕਿਸੇ ਦਾ ਨਹੀਂ?
ਨਹੀਂ ਨਹੀਂ ਨਹੀਂ, ਮੇਰੇ ਫਰੈਂਡਸ ਜ਼ਿਆਦਾ ਹੈ ਨਹੀਂ, ਦੋ ਫਰੈਂਡਸ ਹੈ, ਬੈਸਟ ਫਰੈਂਡਸ ਹੈ। ਮੈਂ ਉਹਨਾਂ ਨੂੰ ਦੱਸਤਾ ਸੀਗਾ ਵੀ ਹਾਂਜੀ ਮੈਂ ਜਾ ਰਹੀ ਹਾਂ, ਉਹ ਬਹੁਤ ਖੁਸ਼ ਸੀਗੇ, ਮਿਲ ਕੇ ਗਏ ਸੀ ਮੈਨੂੰ। ਬਾਕੀ ਉਹ ਸਾਰੇ ਆਪਣੀ ਆਪਣੀ ਲਾਈਫ 'ਚ ਬਿਜ਼ੀ ਹੁੰਦੇ ਨੇ, ਕਿਸੇ ਦਾ ਐਵੇਂ ਐਜ਼ ਸੱਚ ਫੋਨ ਨਹੀਂ ਆਇਆ।
ਬਿਲਕੁਲ, ਇਹ ਕ੍ਰਿਸ਼ਿਕਾ ਜੋਸ਼ੀ ਸਨ, ਇਹ ਜਿਨ੍ਹਾਂ ਦੀ ਸਿਲੈਕਸ਼ਨ ਹੋਈ ਹੈ ਸੋਲ੍ਹਵੀਂ ਏਸ਼ੀਅਨ ਖੇਡਾਂ ਦੇ ਵਿੱਚ, ਜਿਹੜੇ ਜਾਣਗੇ ਹੁਣ ਉੱਥੇ ਪਾਰਟੀਸਪੇਟ ਕਰਨਗੇ ਅਤੇ ਪੂਰੇ ਪੰਜਾਬ ਦੇ ਵਿੱਚੋਂ ਜਿਹੜੀ ਇਹ ਇਕੱਲੀ ਧੀ ਹੈ ਜਿਹਦੀ ਸਿਲੈਕਸ਼ਨ ਹੋਈ ਹੈ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।